ਕੀ ਨਾਮ ਆ ਜੀ?
ਹਰਦੀਪ ਸਿੰਘ ਮੇਰਾ ਨਾਮ ਹੈ ਜੀ। ਅਸੀਂ ਆਪਣੇ ਬਾਪੂ ਦੀ ਭਾਲ ਕਰਦੇ 10 ਤਰੀਕ ਤੋਂ ਜੀ, ਉਹ ਘਰ ਨਹੀਂ ਆਏ ਜੀ। ਅਸੀਂ ਸਵੇਰੇ ਵੀ ਇੱਥੇ ਬੋਡੀ ਦੇਖ ਕੇ ਗਏ ਹਾਂ ਜੀ। ਸਾਨੂੰ ਕੁਛ ਨਹੀਂ ਇੱਥੇ ਮਿਲਿਆ ਜੀ। ਜੇ ਇਹ ਸਾਨੂੰ ਰਾਤ ਦੇ ਕਹੀ ਜਾਂਦੇ ਕਰੇ ਇਹਨੀ ਮਾਰ ਕੱਟ ਕਰਤੀ ਹੋਣੀ ਆ ਕਿਤੇ, ਕੋਈ ਨਾ ਲੱਭੋ ਤੁਸੀਂ। ਸਵੇਰੇ ਵੀ ਅਸੀਂ ਇੱਧਰ ਆਏ ਹਾਂ, ਪੁਲਿਸ ਮੁਲਾਜ਼ਮ ਵੀ ਆਏ ਸੀ ਸਾਡੇ ਨਾਲ ਜੀ। ਇੱਥੇ ਤੱਕ ਅਸੀਂ ਸਵੇਰੇ ਸਾਰੇ ਦੇਖ ਕੇ ਗਏ ਹਾਂ ਜੀ, ਇੱਥੇ ਸਾਨੂੰ ਕੁਛ ਨਹੀਂ ਮਿਲਿਆ ਜੀ। ਹੁਣ ਅੱਧੇ ਘੰਟੇ ਬਾਅਦ ਇੱਥੋਂ ਬੋਡੀ ਮਿਲ ਗਈ। ਦੱਸੋ ਜੀ, ਉਹ ਹੁਣ ਕੀ ਕਸੂਰ ਹੈ? ਸਾਡੇ ਬਾਪੂ ਦਾ ਕਤਲ ਹੀ ਹੋਇਆ ਜੀ।
ਨਹੀਂ, ਪਹਿਲਾਂ ਸਵੇਰੇ ਇੱਥੇ ਦੇਖੇ ਤੁਸੀਂ ਨਾਲ ਪੁਲਿਸ ਮੁਲਾਜ਼ਮ ਸੀਗੇ?
ਸਵੇਰੇ ਅਸੀਂ ਨੇ ਪੁਲਿਸ ਮੁਲਾਜ਼ਮ ਵੀ ਆਏ ਸੀ, ਉਹ ਪਾਰਲੀ ਸਾਈਡ ਖੜੇ ਸੀਗੇ, ਪਿੰਡ ਦੇ ਸਰਪੰਚ, ਮੋਤਬਾਰ ਬੰਦੇ ਸਾਰੇ ਸਾਡੇ ਨਾਲ। ਇੱਧਰਲੀ ਸਾਈਡ ਅਸੀਂ ਸਾਰੇ ਪਾਸੇ ਦੇਖ ਕੇ ਗਏ ਹਾਂ ਜੀ। ਸਾਰਾ ਪਿੰਡ ਨਾਲ ਆ ਜੀ, ਮੁੰਡੇ ਜਿੰਨੇ ਵੀ ਨਾਲ ਦੇ ਪਿੰਡਾਂ ਦੇ ਸਾਰੇ ਆਏ ਸੀਗੇ ਜੀ। ਉਦੋਂ ਸਾਨੂੰ ਕੁਛ ਨਹੀਂ ਮਿਲਿਆ ਜੀ। ਹੁਣ ਅੱਧੇ ਘੰਟੇ ਬਾਅਦ ਇਹਨਾਂ ਨੂੰ ਇੱਥੋਂ ਬੋਡੀ ਲੱਭ ਗਈ ਜੀ।
ਕਿੱਥੇ ਤੁਹਾਡੇ ਡੈਡੀ ਨੂੰ ਸਿੱਟਿਆ? ਇੱਥੇ ਸਵੇਰੇ ਸਾਰੇ ਤੁਸੀਂ ਫੁੱਲ ਕੇ ਗਏ?
ਇੱਥੇ ਸਾਰੇ ਅਸੀਂ ਫੋਲ ਕੇ ਗਏ ਆ, ਇੱਥੇ ਸਾਡੇ ਬਾਪੂ ਦੀ ਲਾਸ਼ ਮਿਲੀ ਹੈ ਜੀ ਹੁਣ।
ਕਿੰਨੇ ਦਿਨ ਹੋ ਗਏ ਘਰੋਂ ਉਹਨਾਂ ਨੂੰ?
10 ਤਰੀਕ, ਅੱਜ ਤੀਜਾ ਦਿਨ ਹੈ ਜੀ।
ਤੇ ਗੱਡੀ ਸੀ ਇਹਨਾਂ ਕੋਲ, ਕੀ ਕਰਦੇ ਸੀ ਕੰਮ?
ਹਾਂਜੀ, ਗੱਡੀ ਚਲਾਉਂਦੇ ਸੀਗੇ ਤੇ ਗੁੜ ਲੈ ਕੇ ਆਏ ਸੀਗੇ, ਨਾਲ ਕੁਲਵੀਰ ਸਿੰਘ ਸੀਗਾ ਜੀ। ਤੇ ਸਹਿਜ ਵਾਲਿਆਂ ਨੇ, ਜਿਸ ਤੱਕ ਸਾਡਾ ਸ਼ੱਕ ਹੈ ਜੀ, ਇਨੀ ਸਹਿਜ ਵਾਲਿਆਂ ਨੇ ਆਪਾਂ ਸਾਡੇ ਬਾਪੂ ਦੇ ਸਿਰ 'ਚ ਕੋ ਮਾਰਿਆ, ਮੂੰਹ ਸਾਰਾ ਉਹਦਾ ਜੀ ਲਾਲ ਕਾਲਾ ਹੋਇਆ ਪਿਆ ਜੀ। ਤੇ ਸਹਿਜ ਵਾਲੇ ਵਿੱਚੇ ਠੇਕੇਦਾਰ ਗਏ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਸਾਨੂੰ।
ਜਿਹੜੇ ਐਕਸਾਈਜ਼ ਵਾਲੇ ਹੁੰਦੇ, ਇਹਨਾਂ ਨਾਲ ਮੁਲਾਜ਼ਮ ਕਿੰਨੇ ਹੁੰਦੇ ਕਿ ਉਹਨਾਂ ਦੇ ਕਰਿੰਦੇ ਹੁੰਦੇ ਗੱਡੀ 'ਚ ਘੁੰਮਦੇ?
ਨਹੀਂ, ਇੱਕ ਮੁਲਾਜ਼ਮ ਹੈ ਜੀ ਇਹਨਾਂ ਨਾਲ ਜੀ, ਤੇ ਬਾਕੀ ਕਰਿੰਦੇ ਆ ਜੀ, ਚਾਰ ਪੰਜ ਕਰਿੰਦੇ ਜੀ। ਇਹ ਨਹੀਂ ਪਤਾ ਜੀ ਇਹਨਾਂ ਨਾਲ ਉਦਣ ਕਿੰਨੇ ਸੀਗੇ, ਤਿੰਨ ਸੀਗੇ, ਚਾਰ ਸੀਗੇ ਜੀ।
ਇਹ ਕਿੰਨੇ ਵਜੇ ਦੀ ਗੱਲ ਆ ਜਦੋਂ ਹੋਇਆ ਇਹ?
ਇਹ ਜੀ ਉਦਣ ਦੀ 11:30 ਵਜੇ ਦੀ ਗੱਲ ਆ ਜੀ। ਮੈਂ 11:30 ਵਜੇ ਪਹਿਲਾਂ ਤਲਵਣ ਗਿਆ, ਜਿਹੜੇ ਬੰਦੇ ਦੀ ਜੀ ਗੁੜ ਲੱਦਿਆ ਸੀ ਜਿਨ੍ਹਾਂ ਦਾ।
ਇਹ ਦਿਨ ਦੀ ਕਿ ਰਾਤ ਦੀ ਜੀ?
ਇਹ ਰਾਤ ਦੀ ਜੀ। ਗੁੜ ਲੱਦ ਕੇ ਤੇ ਉੱਥੇ ਤਿੰਨ ਮੁਲਾਜ਼ਮ ਖੜੇ ਸੀ, ਉਹ ਕਹਿੰਦੇ ਤੁਸੀਂ ਇੱਥੇ ਕੀ ਕਰਦੇ ਆ? ਮੈਂ ਕਿਹਾ ਮੈਂ ਆਪਣੇ ਫਾਦਰ ਸਾਹਿਬ ਨੂੰ ਲੱਭ ਰਿਹਾ ਜੀ, ਪਰ ਮੈਨੂੰ ਉੱਥੇ ਮਿਲ ਰਹੇ ਨੇ। ਉਹਨਾਂ ਦੇ ਸਾਹਮਣੇ ਮੈਂ ਫੋਨ ਲਾਇਆ ਤੇ ਜਦੋਂ ਫੋਨ ਪਹਿਲਾਂ ਬਿਜ਼ੀ ਕਰਦਾ ਮੂਹਰੇ, ਜਦੋਂ ਦੁਬਾਰਾ ਫੋਨ ਲਾਇਆ ਸਵਿਚ ਆਫ। ਤੇ ਜਦੋਂ ਮੈਂ ਪਿੰਡ ਆ ਗਿਆ, ਪਿੰਡ ਆ ਕੇ ਜਿਹੜਾ ਕੁਲਵੀਰ ਸਿੰਘ ਨਾਲ ਸੀਗਾ ਤੇ ਉਹ ਉੱਥੇ ਸਾਡੇ ਘਰਾਂ ਮੂਹਰੇ ਬਹੁਤ ਕੰਬਦੀ ਹਾਲਤ 'ਚ ਖੜਾ ਸੀਗਾ, ਜਿੱਦਾਂ ਕੋਈ ਕਾਂਡ ਹੋਇਆ ਹੁੰਦਾ, ਉਹਨਾਂ ਨੂੰ ਪਤਾ ਹੀ ਹੁੰਦਾ ਸ਼ਾਇਦ ਉੱਦਣ ਦਾ ਕੀਤਾ ਹੋਵੇ ਇਹ ਘਰ ਆ ਜੀ। ਤੇ ਕੰਬਦਾ ਹੀ ਮੈਨੂੰ ਕਹਿੰਦਾ ਗੱਡੀ ਦੀ ਦੂਜੀ ਚਾਬੀ ਹੈਗੀ? ਮੈਂ ਕਿਹਾ ਹੈਗੀ ਆ। ਤੇ 12:30 ਵਜੇ ਮੈਂ ਗੱਡੀ ਪਿੰਡ ਲੈ ਗਿਆ ਤੇ ਇਹ ਉਦੋਂ ਬਾਅਦ ਚੱਲ ਗਏ ਆ ਤੇ ਕਹਿੰਦੇ ਅਸੀਂ 1:30 ਵਜੇ ਤੱਕ ਲੱਭਦੇ ਰਹੇ ਆ, ਕਿਉਂਕਿ 12:30 ਮੇਰੇ ਸਾਹਮਣੇ ਜੀ ਇਹ ਤਲਵਣ ਵਾਲੀ ਸੜਕ ਤੇ ਚੜ੍ਹ ਗਏ ਸੀਗੇ ਤੇ ਇਹਨਾਂ ਨੂੰ 1:15 ਮੈਂ ਫੋਨ ਕੀਤਾ ਸੀ।
ਤੇ ਬਿਲਗੇ ਥਾਣੇ ਕਦੋਂ ਰਿਪੋਰਟ ਦਿੱਤੀ ਤੁਸੀਂ?
ਬਿਲਗੇ ਥਾਣੇ ਜੀ ਅਸੀਂ ਦੂਏ ਦਿਨ ਚੱਲ ਗਏ ਸੀ ਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
9 ਵਜੇ ਪੁਲਿਸ ਵੀ ਕਾਰਵਾਈ ਕਰਦੀ ਹੈ ਜੀ। ਹੁਣ ਸਾਨੂੰ ਤਾਂ ਜੀ
ਪੁਲਿਸ ਸਹਿਯੋਗ ਕਰ ਰਹੀ ਤੁਹਾਡਾ?
ਹਾਂਜੀ, ਹਾਂਜੀ, ਸਹਿਯੋਗ ਕਰ ਰਹੀ ਹੈ। ਬਾਕੀ ਹੁਣ ਇਦਾਂ ਹੀ ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਸਾਡੇ ਬਾਪੂ ਦੇ ਕਾਤਲਾਂ ਦਾ ਪਤਾ ਲੱਗੇ, ਵਿੱਚੇ ਠੇਕੇਦਾਰ ਤੇ ਵਿੱਚੇ ਕਰਿੰਦੇ ਤੇ ਵਿੱਚੇ ਜਿਹੜੇ ਆ ਰਾਵਾਂ ਦੇ ਮੁੰਡੇ ਸੀਗੇ, ਇਹ ਵੀ ਵਿੱਚੇ ਫੜੇ ਜਾਣ ਤੇ ਕੁਲਬੀਰ ਵੀ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਸਾਰੇ ਪਿੰਡ ਦੇ ਸਾਹਮਣੇ ਜੀ ਇਹਨਾਂ ਨੂੰ।
ਹੁਣ ਤੁਹਾਡਾ ਜਿਹੜਾ ਹੈਗਾ, ਤੁਸੀਂ ਕਹਿੰਦੇ ਵੀ ਇਹਨਾਂ ਤੇ ਜਿਹੜੇ ਕਰਿੰਦੇ, ਇਹਨਾਂ ਤੇ ਪਰਚਾ ਦਰਜ ਕੀਤਾ
ਇਹਨਾਂ ਤੇ ਪਰਚਾ ਕਰਾਉਣਾ ਜੀ ਅਸੀਂ। ਠੇਕੇਦਾਰ ਵੀ ਨਾਲ ਜੀ।
ਜਦੋਂ ਫੋਨ ਆਇਆ ਨਾ, ਪਿੰਡ ਗਿਆ, ਪਿੰਡ ਵਾਲੇ ਮੈਨੂੰ ਦੱਸਿਆ।
ਤੁਸੀਂ ਆਪਣਾ ਨਾਮ ਬੋਲਣਾ ਭਾਜੀ ਪਹਿਲਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਆ, ਲੰਬੜਦਾਰ ਆ, ਮੌਜੂਦਾ ਸਾਬਕਾ ਸਰਪੰਚ।
ਹਾਂ, ਠੀਕ ਹੈ ਜੀ।
ਮੈਨੂੰ ਜੀ ਡੇਰੇ ਤੋਂ ਇਹਨਾਂ ਨੇ ਫੋਨ ਜਦੋਂ ਪਿੰਡ ਕੀਤਾ, ਪਿੰਡ ਵਾਲਿਆਂ ਮੈਨੂੰ ਦੱਸਿਆ, ਮੈਂ ਐਸਐਚਓ ਸਾਹਿਬ ਨੂੰ ਦੱਸਿਆ ਵੀ ਡੈੱਡ ਬੋਡੀ ਉੱਥੇ ਪਈ ਆ।
ਤੁਹਾਨੂੰ ਕਿੱਦਾਂ ਲੱਗਦਾ ਡੈੱਡ ਬੋਡੀ ਜਾਂ ਹੁਣ ਸਿੱਟੀ ਹੈ ਜਾਂ ਪਹਿਲਾਂ ਦੀ ਸਿੱਟੀ ਹੈ? ਜਾਂ ਕਿਤੇ ਪਤਾ ਲੱਗਾ ਵੀ ਇੱਥੇ ਪਹਿਲਾਂ ਸਾਰੇ ਦੇਖਦੇ ਭਾਲਦੇ ਗਏ, ਨਹੀਂ ਮਿਲੀ ਤੇ ਹੁਣ ਇੱਕਦਮ ਮਿਲ ਗਈ ਬੋਡੀ, ਇਹਦੇ ਬਾਰੇ ਕੀ ਗੱਲ?
ਇਹ ਪਹਿਲਾਂ ਤਾਂ 2 ਦਿਨ ਹੋ ਗਏ ਜੀ, ਬੰਦੇ ਲੱਭਦੇ ਸਾਰੇ ਦੇਖਦੇ ਰਹੇ ਆ।
ਅੱਛਾ ਜੀ।
ਪਹਿਲਾਂ ਤਾਂ ਡੈੱਡ ਬਾਡੀ ਬਾਰੇ ਨਹੀਂ ਪਤਾ ਲੱਗਾ।
ਅੱਛਾ। ਕੀ ਹੁਣ ਤੁਸੀਂ ਸ਼ੱਕ ਪ੍ਰਗਟ ਕਰਦੇ ਆ ਵੀ ਹੁਣ ਬੋਡੀ ਸੱਟ ਕੇ ਗਏ ਜਾਂ ਤਾਂ ਰੌਲਾ ਪਿਆ ਹੈ?
ਇਹ ਜੀ ਹੁਣ ਵੀ ਮੌਕੇ ਤੇ ਅਸੀਂ ਦੇਖਿਆ ਨਹੀਂ ਜਾਂ ਕੁਝ ਕਹਿ ਨਹੀਂ ਸਕਦੇ, ਪਰ ਇਹ ਦੇਖਦੇ ਗਏ ਬੰਦੇ, ਕੱਲ੍ਹ ਵੀ ਦੇਖਦੇ ਰਹੇ, ਮੈਂ ਵੀ ਨਾਲ ਸੀ, ਸਵੇਰੇ ਵੀ ਦੇਖਦੇ ਗਏ, ਸਵੇਰੇ ਵੀ ਸੀ।
ਕੱਲ੍ਹ ਜਦੋਂ ਇੱਥੇ ਦੇਖਿਆ, ਕੱਲ੍ਹ ਇੱਥੇ ਬੋਡੀ ਪਈ ਸੀ ਇਸੇ ਥਾਂ ਤੇ, ਸਾਰਿਆਂ ਨੇ ਦੇਖਿਆ ਸੀ?
ਕੱਲ੍ਹ ਲੰਘੇ ਇੱਥੇ ਉਦੋਂ ਤਾਂ ਕੋਈ ਦੇਖੀ ਨਹੀਂ ਕਿਸੇ ਨੇ।
ਕੱਲ੍ਹ ਕੋਈ ਨਹੀਂ ਸੀ ਇੱਥੇ?
ਹਾਂ, ਕਾਫੀ ਬੰਦਲੀਆਂ ਲੰਘਦੀ ਰਹੀ ਤੇ ਕਿਸੇ ਨੇ
ਕੰਮ ਹੈ ਜੀ, ਉਹ ਫਿੱਟ ਗਿਆ ਫਿਰ।
ਇਹ ਕਿਹਦੇ ਤੇ ਤੁਸੀਂ ਸ਼ੱਕ ਪ੍ਰਗਟ ਕਰਦੇ ਆ ਵੀ ਇਹ ਮਤਲਬ ਕਿ ਕਿਹਨੇ ਕੰਮ ਕੀਤਾ ਹੋ ਸਕਦਾ?
ਇਹ ਤਾਂ ਜੀ ਜੋ ਕਰਿੰਦੇ ਜਿਹੜੇ ਆਏ ਐਕਸਾਈਜ਼ ਮਹਿਕਮੇ ਵਾਲੇ, ਉਹਨਾਂ ਨੂੰ ਵੇਖ ਕੇ ਭੱਜੇ ਆ ਬੰਦੇ, ਉਹਨਾਂ ਹੋ ਸਕਦੀ ਹੋਏ ਸਾਡੇ ਪਿੰਡ ਅੱਗੇ ਵੀ ਇੱਦਾਂ ਦਾ ਇੱਕ ਵਾਕਿਆ ਹੋ ਚੁੱਕਾ।
ਇਹਨਾਂ ਪਿੰਡ ਵਾਲਿਆਂ ਸੰਗੋਵਾਲ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤਾ ਗਿਆ ਸੀ, ਜਿਹਦੇ ਵਿੱਚ ਮਤਲਬ ਪੰਜ ਬੰਦੇ ਕਹਿੰਦੇ ਸੀ ਉੱਥੋਂ ਭੱਜੇ ਨੇ। ਇੱਕ ਇਹ ਜਿਹੜਾ ਸਤਨਾਮ ਸਿੰਘ ਆ, ਇਹ ਟੈਂਪੂ ਡਰਾਈਵਰ ਸੀਗਾ, ਜਿਹੜਾ ਡਰਾਈਵਰ ਸੀਗਾ ਉਹਦਾ, ਤੇ ਤਿੰਨ ਬੰਦੇ ਉਹਨਾਂ ਦੇ ਹੋਰ ਸੀਗੇ ਤੇ ਇੱਕ ਬੰਦਾ ਜਿਹਦੇ ਕੋਲੋਂ ਗੁੜ ਲੈ ਕੇ ਆਏ ਸੀ ਉਸ ਪ੍ਰਕਾਰ ਦੇ ਸੀ। ਜਿਹੜੇ ਤਿੰਨ ਉਹ ਚਾਰ ਬੰਦੇ ਸੀ ਉਹ ਤਾਂ ਟਰੇਸ ਹੋ ਗਏ ਸੀ, ਲੇਕਿਨ ਇਹ ਕੱਲ੍ਹ ਰਾਤ ਦਾ ਹੀ ਮਿਸਿੰਗ ਸੀ। ਅੱਜ ਇਹਦੀ ਸਵੇਰੇ ਸਾਨੂੰ ਡੈੱਡ ਬੋਡੀ ਇੱਥੋਂ ਟਰੇਸ ਹੋਈ ਆ, ਮਿਲੀ ਆ, ਤੇ ਅਸੀਂ ਡੈੱਡ ਬੋਡੀ ਐਜ਼ ਘਰਦਿਆਂ ਦੇ ਜਾਂ ਪਿੰਡ ਵਾਲਿਆਂ ਦੇ ਜੋ ਵੀ ਇਹ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਵਾਂਗੇ। ਉਸ ਤੋਂ ਬਾਅਦ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਵੀ ਰਿਜ਼ਲਟ ਆਏਗਾ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਅਮਲ ਵਿੱਚ ਲਿਆ ਕੇ ਤਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।